ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Punjab Knowledge Point YouTube channel ਤੇ। ਅੱਜ ਆਪਾਂ ਪਾਰਟ 3 ਕਰਾਂਗੇ ਇੰਡਸ ਵੈਲੀ ਸਿਵਲਾਈਜੇਸ਼ਨ, ਮਤਲਬ ਸਿੰਧੂ ਘਾਟੀ ਦੀ ਸੱਭਿਅਤਾ। ਹਾਂਜੀ, important MCQ ਹਨ ਇਹ, ਧਿਆਨ ਨਾਲ ਇਹਨਾਂ ਨੋਟ ਕਰ ਲਿਓ। ਤੁਹਾਡੇ ਪੇਪਰਾਂ ਵਿੱਚ ਅਕਸਰ ਇਹਨਾਂ ਵਿੱਚੋਂ ਕੋਈ ਨਾ ਕੋਈ ਕੁਐਸਚਨ ਆ ਜਾਂਦਾ ਹੈਗਾ। ਤਾਂ ਆਪਾਂ ਸਟਾਰਟ ਕਰਦੇ ਹਾਂ। ਕੁਐਸਚਨ ਨੰਬਰ 16, ਸਿੰਧੂ ਘਾਟੀ ਦੀ ਸੱਭਿਅਤਾ ਵਿੱਚ ਸਭ ਤੋਂ ਵਧੀਆ ਡਰੇਨੇਜ ਸਿਸਟਮ, ਜਲ ਨਿਕਾਸੀ ਪ੍ਰਬੰਧ ਕਿਹੜੇ ਸ਼ਹਿਰ ਦਾ ਸੀ? ਹਾਂਜੀ, ਸਭ ਤੋਂ ਵਧੀਆ ਡਰੇਨੇਜ ਸਿਸਟਮ ਕਿਹੜੇ ਸ਼ਹਿਰ ਦਾ ਸੀ ਸਿੰਧੂ ਘਾਟੀ ਦੀ ਸੱਭਿਅਤਾ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ ਦੇਖੋ ਇਹਦਾ, ਮੋਹਿੰਜੋਦਾੜੋ। ਹਾਲਾਂਕਿ ਸਾਰੇ ਸ਼ਹਿਰਾਂ ਵਿੱਚ ਨਾਲੀਆਂ ਦਾ ਪ੍ਰਬੰਧ ਸੀ, ਪਰ ਮੋਹਿੰਜੋਦਾੜੋ ਦਾ ਡਰੇਨੇਜ ਸਿਸਟਮ ਸਭ ਤੋਂ ਵਧੀਆ ਅਤੇ ਵਿਸਤ੍ਰਿਤ ਸੀ। ਨਾਲੀਆਂ ਇੱਟਾਂ ਨਾਲ ਢੱਕੀਆਂ ਹੋਈਆਂ ਸਨ। ਸਭ ਤੋਂ ਵਧੀਆ ਜੀ ਮੋਹਿੰਜੋਦਾੜੋ ਦਾ ਸੀ, ਯਾਦ ਰੱਖਿਓ ਇਹ। ਅਗਲਾ ਪ੍ਰਸ਼ਨ, ਮੋਹਿੰਜੋਦਾੜੋ ਵਿੱਚ ਮਿਲੀ ਮਸ਼ਹੂਰ ਡਾਂਸਿੰਗ ਗਰਲ, ਹਾਂਜੀ, ਡਾਂਸਿੰਗ ਗਰਲ, ਨੱਚਦੀ ਹੋਈ ਕੁੜੀ ਦੀ ਮੂਰਤੀ ਕਿਸ ਚੀਜ਼ ਦੀ ਬਣੀ ਹੋਈ ਸੀ? ਹਾਂਜੀ, ਆਹ ਡਾਂਸਿੰਗ ਗਰਲ ਹੈ, ਇਹ ਮੂਰਤੀ ਕਿਹੜੀ ਧਾਤ ਦੀ ਬਣੀ ਹੋਈ ਸੀ? ਇਹ ਆਨਸਰ ਏ ਬ੍ਰੌਂਜ਼, ਕਾਂਸੀ ਦੀ ਨਾ। ਥੋੜ੍ਹੀ ਆਪਾਂ ਇਹਦੇ ਅੱਗੇ ਡਿਟੇਲ ਤੇ ਪੜ੍ਹਦੇ ਹਾਂ। ਇਹ 10.8 ਸੈਂਟੀਮੀਟਰ ਲੰਬੀ ਮੂਰਤੀ ਹੈ ਜੋ ਲੋਸਟ ਵੈਕਸ ਟੈਕਨੀਕ ਦੀ ਵਰਤੋਂ ਕਰਕੇ ਬਣਾਈ ਗਈ ਸੀ। ਮੌਜੂਦਾ ਸਮੇਂ ਇਹ ਨੈਸ਼ਨਲ ਮਿਊਜ਼ੀਅਮ ਨਿਊ ਦਿੱਲੀ ਵਿੱਚ ਰੱਖੀ ਗਈ ਹੈ। ਹਾਂਜੀ, ਕਿੱਥੇ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ ਇਹ? National Museum New Delhi. Next question, ਮਸ਼ਹੂਰ ਬੁੱਲ ਸੀਲ, ਬਲਦ ਦੀ ਮੋਹਰ, ਸਿੰਧੂ ਘਾਟੀ ਦੀ ਕਿਹੜੀ ਸਾਈਟ ਤੋਂ ਮਿਲਦੀ ਹੈ? ਹਾਂਜੀ, ਕਿਹੜੀ ਸਾਈਟ ਤੋਂ ਮਿਲਦੀ ਹੈ ਜੀ ਆਪਾਂ ਨੂੰ ਬੁੱਲ ਸੀਲ, ਆਪਾਂ ਨੂੰ ਇਹ ਬਲਦ ਦੀ ਮੋਹਰ? ਹਾਂਜੀ, ਕਰੈਕਟ ਆਨਸਰ ਏ ਆਪਸ਼ਨ ਹੈ ਜੀ, ਹੜੱਪਾ। ਆ ਤੁਸੀਂ ਦੇਖ ਸਕਦੇ ਹੋ, ਆਹ ਮੋਹਰ ਸੀ ਉਸ ਸਮੇਂ ਚੱਲਦੀ ਸੀ ਜਿਹੜੀ। ਨੈਕਸਟ ਕੁਐਸਚਨ, ਈਰਾਨ ਦੇ ਬਾਰਡਰ ਦੇ ਨੇੜੇ ਸਿੰਧੂ ਘਾਟੀ ਦਾ ਕਿਹੜਾ ਸ਼ਹਿਰ ਸਥਿਤ ਸੀ? ਹਾਂਜੀ, ਜਿਹੜਾ ਈਰਾਨ ਦੇਸ਼ ਆ ਉਹਦੇ ਬਾਰਡਰ ਨੇੜੇ ਕਿਹੜਾ ਸ਼ਹਿਰ ਸੀ ਆਪਣੇ ਸਿੰਧੂ ਘਾਟੀ ਦਾ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, ਸੁਤਾਗਨ ਡੋਰ। ਸੁਤਾਗਨ ਡੋਰ ਨਾਂ ਦਾ ਸ਼ਹਿਰ ਸੀਗਾ। ਇਹ ਸੱਭਿਅਤਾ ਦਾ ਸਭ ਤੋਂ ਪੱਛਮੀ, ਵੈਸਟਰਨ ਮੋਸਟ ਕਿਨਾਰਾ ਸੀ। ਇਹ ਮਕਰਾਨ ਕੋਸਟ ਤੇ ਬਲੋਚਿਸਤਾਨ ਵਿੱਚ ਸਥਿਤ ਹੈ ਅਤੇ ਇੱਥੋਂ ਇਰਾਕ, ਇਰਾਕ ਨੂੰ ਬੋਲਦੇ ਮੈਸੋਪੋਟਾਮੀਆ, ਪੁਰਾਣੇ ਸਮੇਂ 'ਚ ਮੈਸੋਪੋਟਾਮੀਆ ਬੋਲਦੇ, ਮੌਜੂਦਾ ਸਮੇਂ ਇਰਾਕ ਨਾਲ ਵਪਾਰ ਹੁੰਦਾ ਸੀ। ਹਾਂਜੀ, ਇੱਥੋਂ ਵਪਾਰ ਹੁੰਦਾ ਸੀ ਮੈਸੋਪੋਟਾਮੀਆ ਨਾਲ ਆਪਣਾ। 20ਵਾਂ ਕੁਐਸਚਨ, ਸਿਮਟਰੀ R37, ਹਾਂਜੀ, ਕਬਰਿਸਤਾਨ R37 ਕਿੱਥੇ ਪਾਇਆ ਗਿਆ ਸੀ? ਇੱਕ R37 ਨਾਂ ਦਾ ਜਗ੍ਹਾ ਹੈਗੀ ਕਬਰਿਸਤਾਨ ਦੀ, ਉਹ ਕਿਹੜੇ ਸਾਈਡ ਦੇ ਉੱਪਰ ਪਾਇਆ ਗਿਆ? ਹਾਂਜੀ, ਸੀ ਆਪਸ਼ਨ ਹੜੱਪਾ, ਹੜੱਪਾ ਨਾਂ ਦੀ ਜਗ੍ਹਾ 'ਤੇ। ਠੀਕ ਹੈ ਜੀ। ਹੜੱਪਾ ਵਿੱਚ ਦਫਨਾਉਣ ਦੀਆਂ ਰੀਤਾਂ ਬਾਰੇ ਸਬੂਤ ਮਿਲੇ ਹਨ। ਇੱਥੇ ਇੱਕ ਕਬਰਿਸਤਾਨ ਮਿਲਿਆ ਹੈ ਜਿਸ ਨੂੰ R37 ਦਾ ਨਾਮ ਦਿੱਤਾ ਗਿਆ ਹੈ। ਅਗਲਾ ਪ੍ਰਸ਼ਨ ਦੇਖਦੇ ਹਾਂ।
ਸਿੰਧੂ ਘਾਟੀ ਦੀਆਂ ਮੋਹਰਾਂ, ਸੀਲ ਦੇ ਸਭ ਤੋਂ ਆਮ ਚਿੱਤਰ, ਮੋਸਟ ਕਾਮਨ ਮੋਟਿਵ ਕਿਹੜਾ ਸੀ? ਹਾਂਜੀ, ਕਿਹੜਾ ਜੀ ਸੀਲ ਸੀ ਉਸ ਸਮੇਂ ਮੋਹਰਾਂ ਸੀ, ਕਿਹੜਾ ਨਾ ਚਿੱਤਰ ਲੱਗਿਆ ਹੁੰਦਾ ਸੀਗਾ ਉਹਦੇ? ਯੂਨੀਕੋਰਨ ਤੇ ਇੱਕ ਸਿੰਗ ਵਾਲਾ ਜਾਨਵਰ। ਦੇਖੋ ਤੁਸੀਂ, ਘੋੜਾ ਹੁੰਦਾ ਨਾ, ਘੋੜੇ ਦੇ ਇੱਕ ਸਿੰਗ ਹੁੰਦਾ ਹੈਗਾ, ਜੋ ਮਨੋਕਥਾਵਾਂ ਦੇ ਵਿੱਚ ਹੁੰਦਾ ਹੈ ਨਾ, ਇਤਿਹਾਸਿਕ ਜਾਨਵਰ ਹੈ ਇਹ। ਸਭ ਤੋਂ ਵੱਧ ਇਸ ਦੇ ਸਬੂਤ ਮਿਲਦੇ ਹਨ। ਇਸ ਤੋਂ ਬਾਅਦ ਦੇਖੀਏ ਜੇ ਆਪਾਂ ਹੰਪੜ ਬਲ, ਕੁੱਬ ਵਾਲਾ ਬਲਦ ਮਸ਼ਹੂਰ ਸੀਗਾ, ਪਰ ਤੁਸੀਂ ਰੱਖਣਾ ਯਾਦ ਯੂਨੀਕੋਰਨ। ਯੂਨੀਕੋਰਨ ਨਾਂ ਦਾ ਜਾਨਵਰ ਦੀ ਘੋੜਾ ਸੀ ਜਿਹੜਾ, ਉਹਦਾ ਆਪਾਂ ਨੂੰ ਜ਼ਿਆਦਾਤਰ ਉਹਦੀਆਂ ਫੋਟੋਆਂ ਮਿਲਦੀਆਂ ਨੇ ਸੀਲ ਉੱਪਰ ਲੱਗੀਆਂ। ਅਗਲਾ 22ਵਾਂ ਪ੍ਰਸ਼ਨ, ਲੋਥਲ। ਲੋਥਲ ਕਿੱਥੇ ਹੈ? ਗੁਜਰਾਤ। ਲੋਥਲ ਦਾ ਡੌਕਯਾਰਡ, ਬੰਦਰਗਾਹ ਕਿਹੜੀ ਨਦੀ ਨਾਲ ਜੁੜਿਆ ਹੋਇਆ ਸੀ? ਹਾਂਜੀ, ਇਹ ਲੋਥਲ ਕਿਹੜੀ ਨਦੀ ਉੱਪਰ ਸੀ, ਮਤਲਬ ਬੰਦਰਗਾਹ ਕਿਹੜੀ ਨਦੀ ਨਾਲ ਜੁੜੀ ਹੋਈ ਸੀ? ਇਹ ਭੋਗਵਾ ਨਦੀ। ਠੀਕ ਹੈ ਜੀ। ਲੋਥਲ ਇੱਕ ਪ੍ਰਮੁੱਖ ਬੰਦਰਗਾਹ ਸ਼ਹਿਰ ਸੀ। ਇਹ ਭੋਗਵਾ ਰਿਵਰ ਦੇ ਕੰਢੇ ਸੀ, ਜੋ ਸਾਬਰਮਤੀ ਦੀ ਇੱਕ ਸਹਾਇਕ ਨਦੀ ਹੈ। ਹਾਂਜੀ, ਸਾਬਰਮਤੀ ਨਦੀ ਦੀ ਸਹਾਇਕ ਨਦੀ ਭੋਗਵਾ, ਉਸ ਦੇ ਉੱਪਰ ਬਣਿਆ ਹੋਇਆ ਸੀ ਆਪਣਾ ਲੋਥਲ ਨਾਂ ਦੀ ਸ਼ਹਿਰ, ਜਿਹੜੀ ਹੜੱਪਾ ਸਾਈਡ ਸੀਗੀ ਬੰਦਰਗਾਹ। ਅਗਲਾ ਪ੍ਰਸ਼ਨ, ਸਿੰਧੂ ਘਾਟੀ ਦੇ ਲੋਕਾਂ ਦਾ ਵਪਾਰ, ਟ੍ਰੇਡ ਮੁੱਖ ਤੌਰ 'ਤੇ ਕਿਹਨਾਂ ਨਾਲ ਹੁੰਦਾ ਸੀ? ਹਾਂਜੀ, ਕਿਹਨਾਂ ਨਾਲ ਵਪਾਰ ਕਰਦੇ ਸਨ ਉਹ? ਯਾਦ ਰੱਖਿਓ ਵੀ ਇੰਪੋਰਟੈਂਟ ਹੈ ਇਹ। ਇਹ ਹੈਗਾ ਜੀ ਸੀ ਆਪਸ਼ਨ, ਮੈਸੋਪੋਟਾਮੀਅਮ। ਮੈਸੋਪੋਟਾਮੀਆ ਪੜ੍ਹਿਆ ਆਪਾਂ ਨੇ, ਇਰਾਕ ਨੂੰ ਬੋਲਦੇ ਨੇ ਨਾ ਇਰਾਕ। ਸਿੰਧੂ ਘਾਟੀ ਦੀਆਂ ਮੋਹਰਾਂ ਮੈਸੋਪੋਟਾਮੀਆ, ਅਜੋਕਾ ਇਰਾਕ ਵਿੱਚ ਮਿਲਦੀਆਂ ਹਨ। ਹਾਂਜੀ, ਜਿਹੜੀਆਂ ਮੋਹਰਾਂ ਨੇ ਸਿੰਧੂ ਘਾਟੀ ਦੀਆਂ ਇਰਾਕ ਵਿੱਚ ਮਿਲੀਆਂ ਨੇ ਆਪਾਂ ਨੂੰ, ਉਸ ਤੋਂ ਅਨੁਮਾਨ ਲੱਗਦਾ ਵੀ ਉੱਥੇ ਟ੍ਰੇਡ ਆਪਣੀ ਹੁੰਦੀ ਸੀਗੀ। ਮੈਸੋਪੋਟਾਮੀਆ ਦੇ ਰਿਕਾਰਡਾਂ ਵਿੱਚ ਸਿੰਧੂ ਖੇਤਰ ਨੂੰ ਮਲੂਹਾ ਕਿਹਾ ਗਿਆ। ਹਾਂਜੀ, ਠੀਕ ਹੈ ਜੀ, ਇਹ ਯਾਦ ਰੱਖੋ ਤੁਸੀਂ, ਨੋਟ ਕਰ ਲਿਆ ਕਰੋ। ਜੇ ਤੁਹਾਨੂੰ ਇਹਨਾਂ ਦੀ PDF file ਚਾਹੀਦੀ ਹੈ, ਨੋਟਸ ਚਾਹੀਦੇ ਤਾਂ ਸਾਡਾ ਤੁਸੀਂ ਟੈਲੀਗ੍ਰਾਮ ਚੈਨਲ ਹੈ Punjab Knowledge Point, ਉੱਥੇ ਜਾ ਕੇ ਲੈ ਸਕਦੇ ਹੋ। ਨੈਕਸਟ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਹੜੀ ਫਸਲ ਸਿੰਧੂ ਘਾਟੀ ਦੇ ਲੋਕਾਂ ਦੀ ਅਣਜਾਣ ਸੀ? ਹਾਂਜੀ, ਕਿਹੜੀ ਫਸਲ ਸਿੰਧੂ ਘਾਟੀ ਦੇ ਲੋਕ ਨਹੀਂ ਜਾਣਦੇ ਸਨ? Correct answer B option, pulses, ਮਤਲਬ ਦਾਲਾਂ। ਦਾਲਾਂ ਬਾਰੇ ਨਹੀਂ ਉਹਨਾਂ ਨੂੰ ਕੋਈ ਜਾਣਕਾਰੀ ਸੀ। ਕਣਕ ਬਾਰੇ ਜਾਣਦੇ ਸਨ ਉਹ, ਜੌਂ ਬਾਰੇ, ਕਾਟਨ ਬਾਰੇ। ਮੁੱਖ ਫਸਲਾਂ ਕਣਕ ਅਤੇ ਜੌਂ ਸਨ ਉਹਨਾਂ ਦੀਆਂ, ਠੀਕ ਹੈ, ਸਿੰਧੂ ਘਾਟੀ ਦੇ ਲੋਕਾਂ ਦੀਆਂ। ਦਾਲਾਂ ਬਾਰੇ ਕੋਈ ਸਪਸ਼ਟ ਸਬੂਤ ਨਹੀਂ ਮਿਲਿਆ, ਪਰ ਕਦੇ ਕਦੇ ਗੱਲ ਉੱਭਰ ਕੇ ਆ ਜਾਂਦੀ ਵੀ ਉਹ ਮਟਰਾਂ ਬਾਰੇ ਜਾਣਦੇ ਸਨ, ਪਰ ਆਪਾਂ ਨੇ ਕਰੈਕਟ ਆਨਸਰ ਇਹਨਾਂ ਵਿੱਚ ਦੇਖਾਂਗੇ ਤਾਂ ਦਾਲਾਂ ਹੀ ਰਹੂਗਾ। 25ਵਾਂ ਕੁਐਸਚਨ, ਹੜੱਪਾ ਸੱਭਿਅਤਾ ਵਿੱਚ ਕਿਸ ਤਰ੍ਹਾਂ ਦੀਆਂ ਮੋਹਰਾਂ ਸਭ ਤੋਂ ਵੱਧ ਪ੍ਰਸਿੱਧ ਸਨ? ਹਾਂਜੀ, ਕਿਹੜੀਆਂ ਮੋਹਰਾਂ ਪ੍ਰਸਿੱਧ ਸਨ, ਕਿਸ ਤਰ੍ਹਾਂ ਦੀਆਂ ਬਣੀਆਂ ਹੁੰਦੀਆਂ ਸਨ ਉਹ? ਕੁਆਡਰੀਟ ਹੈ ਨਾ, ਕੁਆਡਰੀਟ ਮਤਲਬ ਡੀ ਆਪਸ਼ਨ। ਕੁਆਡਰੀਟ ਦੇ ਵਿੱਚ ਹੁੰਦਾ ਸਕੁਏਅਰ ਟਾਈਪ, ਰੈਕਟੈਂਗੂਲਰ ਟਾਈਪ ਨਾ, ਇਸ ਤਰ੍ਹਾਂ ਦੀਆਂ ਮੋਹਰਾਂ ਹੁੰਦੀਆਂ ਉਹ।
ਇੱਦਾਂ ਦੀਆਂ ਮੋਹਰਾਂ ਹੁੰਦੀਆਂ ਸੀ, ਇਹਨਾਂ ਵਿੱਚੋਂ ਕੋਈ ਨਾ ਕੋਈ ਕਿਸੇ ਦੀ ਫੋਟੋ ਲੱਗੀ ਹੁੰਦੀ ਸੀ। ਸਭ ਤੋਂ ਵੱਧ ਪ੍ਰਚਲਿਤ ਮੋਹਰਾਂ ਚੌਰਸ, ਸਕੁਏਅਰ ਹੋ ਗਈਆਂ ਆਕਾਰ ਦੇ ਸਨ, ਜੋ ਸਟੇਟਾਈਟ, ਇੱਕ ਨਰਮ ਪੱਥਰ ਦੀਆਂ ਬਣੀਆਂ ਹੁੰਦੀਆਂ ਸਨ। ਅਗਲਾ 26ਵਾਂ ਇੰਪੋਰਟੈਂਟ ਕੁਐਸਚਨ, ਇਹ ਪੇਪਰ 'ਚ ਕਈ ਵਾਰ ਆਇਆ ਹੈ। ਘੋੜੇ ਦੀਆਂ ਹੱਡੀਆਂ ਕਿੱਥੋਂ ਮਿਲੀਆਂ ਹਨ? ਹਾਂਜੀ, ਘੋੜੇ ਦੀਆਂ ਹੱਡੀਆਂ ਕਿਹੜੀ ਸਾਈਡ ਤੋਂ ਮਿਲੀਆਂ ਆਪਾਂ ਨੂੰ? ਇਹਦਾ ਆਨਸਰ ਹੈ ਜੀ ਸੀ ਆਪਸ਼ਨ, ਸੁਰਕੋਡਾ। ਸੁਰਕੋਡਾ ਨਾਂ ਦੀ ਜਗ੍ਹਾ ਤੋਂ ਮਿਲੇ ਨੇ। ਇਹ ਕਿੱਥੇ ਪੈਂਦਾ? ਗੁਜਰਾਤ ਦੇ ਵਿੱਚ। ਆਮ ਤੌਰ 'ਤੇ ਸਿੰਧੂ ਘਾਟੀ ਵਿੱਚ ਘੋੜੇ ਨਹੀਂ ਸਨ, ਪਰ ਸੁਰਕੋਡਾ ਗੁਜਰਾਤ ਵਿੱਚ ਘੋੜੇ ਦੀਆਂ ਹੱਡੀਆਂ ਦੇ ਸਬੂਤ ਮਿਲੇ ਹਨ। ਲਗਭਗ 2000 BC ਪੂਰਬ ਦੇ ਸਬੂਤ ਮਿਲੇ ਨੇ ਆਪਾਂ ਨੂੰ। ਹਾਂਜੀ, 27ਵਾਂ, ਕਪਾਹ ਦਾ ਟੁਕੜਾ, ਕਾਟਨ ਪੀਸ ਕਿਹੜੀ ਜਗ੍ਹਾ 'ਤੇ ਮਿਲਿਆ? ਹਾਂਜੀ, ਇਹ ਵੀ ਇੰਪੋਰਟੈਂਟ ਹੈ, ਇਹ ਵੀ ਪੇਪਰ 'ਚ ਆਇਆ ਹੋਇਆ। pcs ppsc ਜੋ ਪੇਪਰ ਕੰਡਕਟ ਕਰਦੀ ਹੈ ਸੀਨੀਅਰ ਅਸਿਸਟੈਂਟ ਲੈਵਲ ਦੇ ਨਾ, ਉਹਨਾਂ 'ਚ ਕੁਐਸਚਨ ਇਹ ਦੇਖਣ ਨੂੰ ਮਿਲਦੇ ਨੇ। ਕਲੈਰੀਕਲ 'ਚ ਵੀ ਕਾਫੀ ਵਾਰ ਆਇਆ। ਅਤੇ ਇਹਦਾ ਕਰੈਕਟ ਆਨਸਰ ਹੈ ਈ ਆਪਸ਼ਨ, ਮੋਹਿੰਜੋਦਾੜੋ। ਦੁਨੀਆ ਵਿੱਚ ਕਪਾਹ, ਕੋਟਨ ਪੈਦਾ ਕਰਨ ਵਾਲੇ ਸਭ ਤੋਂ ਪਹਿਲਾਂ ਲੋਕ ਸਿੰਧੂ ਘਾਟੀ ਦੇ ਸਨ। ਯੂਨਾਨੀ ਲੋਕ ਕਪਾਹ ਨੂੰ ਸਿੰਡੌਨ ਕਹਿੰਦੇ ਹਨ। ਇੰਪੋਰਟੈਂਟ ਹੈ ਇਹ ਵੀ ਕੁਐਸਚਨ ਆਇਆ ਹੋਇਆ। ਯੂਨਾਨੀ ਲੋਕ ਕਪਾਹ ਨੂੰ ਕੀ ਬੋਲਦੇ ਸਨ? ਸਿੰਡੌਨ। ਨੈਕਸਟ ਕੁਐਸਚਨ, ਅਗਨੀਕੁੰਡ, ਫਾਇਰ ਅਲਟਸ ਦੇ ਸਬੂਤ ਕਿੱਥੋਂ ਮਿਲੇ ਹਨ? ਹਾਂਜੀ, ਵੀ ਅਗਨੀਕੁੰਡ ਲੋਕਾਂ ਕਿਹੜੀ ਸਾਈਡ ਤੋਂ ਮਿਲੇ ਸਬੂਤ? ਇਹ ਕਾਲੀਬੰਗਾ। ਕਾਲੀਬੰਗਾ ਕਿੱਥੇ? ਗੁਜਰਾਤ, ਆਪਣੀ ਰਾਜਸਥਾਨ ਦੇ ਵਿੱਚ ਹੈ। ਕਾਲੀਬੰਗਨ ਰਾਜਸਥਾਨ ਜਾਂ ਮਤਲਬ ਕਾਲੀਆਂ ਚੂੜੀਆਂ, ਬਲੈਕ ਬੈਂਗਲਸ ਨਾ। ਇੱਥੇ ਹਵਨ ਕੁੰਡ ਦਾ ਜਾਂ ਅਗਨੀ ਵੇਦੀਆਂ, ਫਾਇਰ ਅਲਰਟਸ ਮਿਲੇ ਹਨ, ਜੋ ਧਾਰਮਿਕ ਰੀਤਾਂ ਵੱਲ ਇਸ਼ਾਰਾ ਕਰਦੇ ਹਨ। ਇੱਥੋਂ ਪਤਾ ਲੱਗਦਾ ਵੀ ਉਹ ਉਸ ਸਮੇਂ ਲੋਕ ਧਾਰਮਿਕ ਰੀਤਾਂ ਕਰਦੇ ਸਨ, ਜਿਵੇਂ ਅੱਜ ਦੇ ਸਮੇਂ ਵੀ ਲੋਕ ਹਵਨ ਕੁੰਡ ਬਣਾਉਂਦੇ ਨੇ ਨਾ, ਇਸ ਤਰ੍ਹਾਂ ਦੇ ਹਿੰਦੂ ਧਰਮ ਦੇ ਵਿੱਚ ਜ਼ਿਆਦਾਤਰ ਇੱਦਾਂ ਹੀ। ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤੀ ਉਪ ਮਹਾਂਦੀਪ ਵਿੱਚ ਖੇਤੀਬਾੜੀ ਦੇ ਸਭ ਤੋਂ ਪੁਰਾਣੇ ਸਬੂਤ ਕਿੱਥੋਂ ਮਿਲੇ ਹਨ? ਹਾਂਜੀ, ਵੀ ਖੇਤੀਬਾੜੀ ਹੁੰਦੀ ਸੀ ਭਾਰਤੀ ਉਪ ਮਹਾਂਦੀਪ ਦੇ ਵਿੱਚ, ਕਿਹੜੀ ਸਾਈਡ ਤੋਂ ਪਤਾ ਲੱਗਦਾ ਇਹ? ਇਹ ਮੇਹਰਗੜ੍ਹ। ਮੇਹਰਗੜ੍ਹ ਮੌਜੂਦਾ ਸਮੇਂ ਪਾਕਿਸਤਾਨ 'ਚ ਹੈ। ਮੇਹਰਗੜ੍ਹ ਪਾਕਿਸਤਾਨ ਵਿੱਚ ਲਗਭਗ 7000 BC ਪਹਿਲਾਂ ਖੇਤੀਬਾੜੀ ਅਤੇ ਪਸ਼ੂ ਪਾਲਣ ਦੀ ਸ਼ੁਰੂਆਤ ਹੋਈ। ਇਹ ਸਿੰਧੂ ਘਾਟੀ ਸੱਭਿਅਤਾ ਦਾ ਪੂਰਵਜ ਮੰਨਿਆ ਜਾਂਦਾ। ਇਹਨੂੰ ਮੰਨਦੇ ਨੇ ਵੀ ਇਹ ਮੇਨ ਸਭ ਤੋਂ ਪੁਰਾਣੀ ਸਾਈਟ ਇਹੀ ਹੈ, ਮੇਹਰਗੜ੍ਹ ਹੀ ਹੈ। ਲਾਸਟ ਕੁਐਸਚਨ ਦੇਖਦੇ ਹਾਂ। ਸਿੰਧੂ ਘਾਟੀ ਦੇ ਲੋਕ ਹੇਠ ਲਿਖਿਆਂ ਵਿੱਚੋਂ ਕਿਸ ਦੀ ਪੂਜਾ ਨਹੀਂ ਕਰਦੇ ਸਨ? ਹਾਂਜੀ, ਇਹਨਾਂ ਦੱਸੋ ਕਿਸ ਦੀ ਪੂਜਾ ਨਹੀਂ ਕਰਦੇ ਸਨ? ਵਿਸ਼ਨੂੰ ਦੀ। ਉਹ ਮਦਰ ਗੋਡਸ, ਮਾਤਾ ਦੇਵੀ, ਪਸ਼ੂਪਤੀ, ਸ਼ਿਵ ਦਾ ਰੂਪ, ਪਿੱਪਲ, ਪਿੱਪਲ ਦਾ ਦਰਖਤ ਦੀ ਪੂਜਾ ਕਰਦੇ ਸਨ। ਭਗਵਾਨ ਵਿਸ਼ਨੂੰ ਦੀ ਪੂਜਾ ਦਾ ਕੋਈ ਸਬੂਤ ਨਹੀਂ ਮਿਲਿਆ। ਇਹ ਸਬੂਤ ਨਹੀਂ ਮਿਲਿਆ ਨਹੀਂ ਹੈਗਾ ਵੀ ਉਹ ਵਿਸ਼ਨੂੰ ਭਗਵਾਨ ਦੀ ਪੂਜਾ ਕਰਦੇ ਸਨ। ਹਾਂਜੀ ਦੋਸਤੋ, ਜੇ ਤੁਹਾਨੂੰ ਕੁਐਸਚਨ ਵਧੀਆ ਲੱਗੇ ਨਾ ਇਹ ਲੈਵਲ, ਤਾਂ ਇਹਨਾਂ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਾਓ ਵੱਧ ਤੋਂ ਵੱਧ। ਨੈਕਸਟ ਵੀਡੀਓ ਵਿੱਚ ਨੈਕਸਟ ਅਗਲੇ ਪਾਰਟ ਕਰਾਵਾਂਗੇ। ਸਾਰੇ ਕੁਐਸਚਨ ਇੰਪੋਰਟੈਂਟ ਨੇ ਆਪਣੇ ਨਾ ਇਹ।
ਵਧੀਆ ਲੈਵਲ ਦੇ ਕੁਐਸਚਨ ਨੇ, ਵਧੀਆ ਤੁਹਾਨੂੰ ਇਹ ਮਟੀਰੀਅਲ ਪ੍ਰੋਵਾਈਡ ਕੀਤਾ ਜਾ ਰਿਹਾ ਹੈਗਾ। ਤੁਹਾਡੇ ਪੇਪਰਾਂ ਲਈ ਇਹ ਵਧੀਆ ਰਹੂਗਾ ਜੇ ਤੁਸੀਂ ਇਹਨਾਂ ਧਿਆਨ ਨਾਲ ਨੋਟ ਕਰੋਗੇ ਕਾਪੀ 'ਤੇ ਨਾ। ਜੇ ਤੁਹਾਨੂੰ ਇਹਨਾਂ ਦੀ ਲੋੜ ਵੀ ਹੈਗੀ PDF ਦੀ ਤਾਂ ਕਮੈਂਟ ਕਰ ਦਿਓ, ਕਮੈਂਟ 'ਚ ਤੁਹਾਨੂੰ ਦੱਸ ਦਿਓ ਜਾਂ ਟੈਲੀਗ੍ਰਾਮ ਚੈਨਲ ਚਲੇ ਜਾਇਓ, ਤਾਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। Thank you.